Check. Three, two, one.
ਅੱਜ ਗੌਰੀ ਸ਼ੰਕਰ ਧਾਮ ਜਿੱਥੇ ਕਿ ਬਾਰਾਂ ਸ਼ਿਵਲਿੰਗਾਂ ਦੀ ਸਥਾਪਨਾ ਹੈ, ਲక్ష్ਮੀ ਨਾਰਾਇਣ ਜੀ ਦੀ ਮੂਰਤੀ ਸਥਾਪਨਾ ਤੇ ਰਾਧਾ ਕ੍ਰਿਸ਼ਨ ਦੀ ਮੂਰਤੀ ਸਥਾਪਨਾ, ਉਹਦੇ ਉਪਲਕਸ਼ ਵਿੱਚ ਜੀ ਅੱਜ ਭਵਯ ਸ਼ੋਭਾ ਯਾਤਰਾ ਨਿਕਾਲੀ ਗਈ ਹੈ ਜੀ।
ਸਾਵਣ ਦੇ ਵਿੱਚ ਸਾਵਣ ਬਾਰਾਂ ਜੋਤਿਰਲਿੰਗ ਦੀ ਸਥਾਪਨਾ ਹੈ ਜੀ ਸਾਵਣ ਚ। ਸ਼੍ਰੀ ਗੌਰੀ ਸ਼ੰਕਰ ਧਾਮ, ਵਾਰਡ ਨੰਬਰ ਚੌਦਾਂ, ਨਜ਼ਦੀਕ ਖਾਟੂ ਵਾਲੇ ਸ਼ੰਮ।
ਇਸ ਤਰ੍ਹਾਂ ਬਹੁਤ ਖੁਸ਼ੀ ਦੀ ਗੱਲ ਹੈ, ਕੁਰਾਲੀ ਦੇ ਧੰਨ ਭਾਗ ਹੈ ਜੇ ਉਹ ਇਸ ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਇੱਥੇ ਹੋ ਰਹੇ ਆ।
ਜਿਹੜਾ ਬੰਦਾ ਮੈਲ ਰੱਖਦਾ ਹੈ ਜੀ, ਉਹ ਬੰਦਾ ਪ੍ਰਭੂ ਸ਼੍ਰੀ ਪਾਤਰ, ਅਹ ਜਿਹੜਾ ਪ- ਪ੍ਰ- ਪ੍ਰਮਾਤਮਾ ਦੇ ਪਾਤਰ ਹੈ, ਉਹਨਾਂ ਦੇ ਦੋਸ਼ੀ ਠਹਿਰਾਉਂਦੇ ਨੇ। ਪਹਿਲੀ ਗੱਲ ਕਿਆ ਚੱਕਰ ਹੈ ਜੀ, ਜਿਹੜਾ ਬੰਦਾ ਮਹਿਲ ਦੇ ਮਹਿਲ ਦੇ ਹਿਸਾਬ ਨਾਲ ਚੱਲਦਾ ਹੈ, ਉਹ ਫਿਰ ਮਹਿਲ ਦਾ ਪਾਤਰ ਹੀ ਬਣ ਕੇ ਰਹਿੰਦਾ ਹੈ।
ਜੀ, ਤੁਸੀਂ ਦੇਖ ਰਹੇ ਹੋ D T V Chandigarh ਤੇ ਸਾਨੇ ਪੰਜਾਬ ਨਿਊਜ਼। ਇਸ ਸਮੇਂ ਅਸੀਂ ਖੜੇ ਹਾਂ ਮੋਰਿੰਡਾ ਰੋਡ ਤੇ, ਜਿੱਥੇ ਬਾਰਾਂ ਮੰਦਰ ਸਥਾਪਿਤ ਕਰਨ ਦੇ ਸੰਬੰਧ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਸ਼ੋਭਾ ਯਾਤਰਾ ਦੇ ਵਿੱਚ ਪਿਛਲੇ ਦਸ ਦਿਨ ਤੋਂ ਸ਼ਿਵ ਪੁਰਾਣ ਦੀ ਕਥਾ ਵੀ ਹੋਈ। ਉਸ ਤੋਂ ਬਾਅਦ ਜਿਹੜੇ ਭੋਗ ਦੇ ਸਮੇਂ ਇਹ ਸ਼ੋਭਾ ਯਾਤਰਾ ਕੁਰਾਲੀ ਦੇ ਪੂਰੇ ਸ਼ਹਿਰ ਦੇ ਵਿੱਚ ਘੁਮਾਈ ਜਾਣੀ ਹੈ। ਸੋ ਇਸ ਸਮੇਂ ਤੁਸੀਂ ਦੇਖ ਰਹੇ ਹੋ ਝਲਕੀਆਂ ਇਹ ਸ਼ੋਭਾ ਯਾਤਰਾ ਦੀ। ਅੱਗੇ ਵੀ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ, ਆਓ ਸਾਡੇ ਨਾਲ ਬਣੇ ਰਹੋ। ਇਹ ਸ਼ੋਭਾ ਯਾਤਰਾ ਦੇ ਵਿੱਚ ਇਹ ਦਰਸ਼ਨ ਕਰੋ ਬਾਰਾਂ ਜੋਤੀਲਿੰਗਾਂ ਦੇ। ਧੰਨਵਾਦ ਜੀ।
शंभो बाबा मेरे भोलेनाथ, तीनों लोक।
कैलाश के वासी भोले कहते हैं तुझे प्रणाम। हर वेले मंगा।
ਇਹ ਕਿਸ ਸੰਬੰਧ ਵਿੱਚ ਨਿਕਲੀ ਹੈ ਸ਼ੋਭਾ ਯਾਤਰਾ? ਸ਼ੋਭਾ ਯਾਤਰਾ ਕਿਸ ਸੰਬੰਧ ਵਿੱਚ ਨਿਕਲੀ ਹੈ?
ये शोभा यात्रा शिव महापुराण कथा चली हुई है और उसमें मूर्ति प्रतिष्ठा हुई, तो उसके उपलक्ष्य में बारह ज्योतिर्लिंग राधा कृष्ण लक्ष्मी नारायण जी की, तो उस उपलक्ष्य में ये शोभा यात्रा विशाल निकाली जा रही है।
ਇਹਦੇ ਵਿੱਚ ਹੋਰ ਕਿਆ ਕੁਛ ਦੇਖਣ ਨੂੰ ਮਿਲੂਗਾ ਜੀ ਹੁਣ ਅੱਗੇ ਅੱਗੇ ਕਿਆ ਸਥਾਪਿਤ ਕਰਨਾ ਹੈ ਤੁਸੀਂ?
अब ये कलश यात्रा पूरे कुराली में होकर के फिर गौरी शंकर मंदिर में पहुंचेगी और कल फिर इनकी प्रतिष्ठा हो जाएगी जो विग्रह है, और परसों फिर जो शिव पुराण पिछले दस दिन से चला हुआ है, तो पहली तारीख को ग्यारह दिन हो जाएंगे, तो उस दिन विश्राम है शिव महापुराण का और विशाल भंडारा होगा।
ਇਹ ਕਹਾਂ ਜਾ ਕੇ ਸਮਾਪਤ ਹੋਏਗੀ ਅਭੀ?
अभी ये कुराली से चल के गौरी शंकर मंदिर से चली है, वहीं पर विश्राम होगा इसका। जी।
ਆ ਖੜ ਜਾਓ। ਆਏ ਆਏ ਓਏ ਭਈਆ, ਸਤਿ ਸ਼੍ਰੀ ਅਕਾਲ ਜੀ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਇਹ ਸ਼ੋਭਾ ਯਾਤਰਾ ਕਿਸ ਸੰਬੰਧ ਵਿੱਚ ਨਿਕਲ ਰਹੀ ਹੈ ਜੀ?
ਆ ਸ਼ੋਭਾ ਯਾਤਰਾ ਜੋ ਕੱਢੀ ਜਾ ਰਹੀ ਹੈ ਜੀ, ਬਾਰਾਂ ਜੋਤਿਰਲਿੰਗ ਸਥਾਪਿਤ ਕਰਨੇ ਇਹਨਾਂ ਨੇ ਜੀ ਮੰਦਿਰ ਦੇ ਅੰਦਰ, ਆਪਣੇ ਲਾਲ ਵਾਲੇ ਮ- ਪੀਰ ਦੇ ਸਾਹਮਣੇ ਜੀ ਇਹਨਾਂ ਦਾ ਮੰਦਿਰ ਹੈ ਜੀ, ਉਹਨਾਂ ਨੇ ਬਾਰਾਂ ਜੋਤਿਰਲਿੰਗ ਸਥਾਪਿਤ ਕਰਨੇ ਆ ਤੇ ਬੜੀ ਭਵਯ ਸ਼ੋਭਾ ਯਾਤਰਾ ਕੱਢ ਰਹੇ ਜੀ ਇਹ।
ਅੱਛਾ ਜੀ।
ਔਰ ਆਪਣੇ ਲਈ ਬੜੀ ਸੁਭਾਗੇ ਦੀ ਗੱਲ ਹੈ ਕਿ ਇਹ ਸ਼ੋਭਾ ਯਾਤਰਾ ਵਿੱਚ ਸੰਮਿਲਿਤ ਹੋਏ ਅਸੀਂ ਔਰ ਸਾਡੇ ਬੜੀ ਬੜੀ ਉਤਸ਼ਾਹ ਦੀ ਗੱਲ ਹੈ ਜੀ।
ਇਹ ਇਹ ਸੰਦੇਸ਼ ਕੀ ਪਿਆਰ ਦਾ ਦਿੰਦੀ ਹੈ ਜਾਂ ਕਿਵੇਂ ਦਾ ਸੰਦੇਸ਼ ਦਿੰਦੀ ਹੈ ਸ਼ੋਭਾ
ਸਭ ਤੋਂ ਵੱਡੀ ਗੱਲ ਹੈ ਜੀ, ਇਹ ਸੰਦੇਸ਼ ਹੁੰਦਾ ਜੀ ਆਪਣੇ ਭਗਤੀ ਦਾ, ਭਗਤੀ ਦਾ ਸੰਦੇਸ਼ ਹੈ ਜੀ, ਪਿਆਰ ਦਾ ਸੰਦੇਸ਼ ਹੈ ਜੀ।
ਭਗਤੀ ਦਾ?
ਤੇ ਸਭ ਤੋਂ ਵੱਡੀ ਗੱਲ ਕੀ ਹੈ ਜੀ, ਬਾਰਾਂ ਮਹੀਨੇ ਤੀਹ ਦਿਨ ਜਿੱਥੇ ਮਰਜ਼ੀ ਦੇਖ ਲਓ ਜੀ, ਆਪਣੇ ਕੁਰਾਲੀ ਸ਼ਹਿਰ ਦੇ ਅੰਦਰ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਰਹਿੰਦਾ ਹੈ। ਇਹ ਆਪਣੇ ਲਈ ਬੜੀ ਹੀ ਉਤਸ਼ਾਹ ਦੀ ਗੱਲ ਹੈ। ਆਪਣੇ ਸਨਾਤਨ ਧਰਮ, ਆਪਣੇ ਜਿੰਨੇ ਵੀ ਆਪਣੇ ਦੇਵੀ ਦੇਵ ਹੈ, ਆਪਣੇ ਗੁਰੂ, ਆਪਣੇ ਗੁਰਦੁਆਰੇ ਜਿੰਨੇ ਵੀ ਆਪਣੇ ਹੈਗੇ ਜੀ, ਉਹ ਸਾਰੇ ਇਹਨਾਂ ਕੋਈ ਨਾ ਕੋਈ ਪ੍ਰੋਗਰਾਮ ਕਰਦੇ ਰਹਿੰਦੇ ਨੇ।
ਅੱਛਾ ਜੀ। ਤੋ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਵੀ ਆ ਕੇ ਮੈਲ- ਮਨ ਦੇ ਵਿੱਚ ਲੋਕ ਮੈਲ ਰੱਖਦੇ, ਉਹਨਾਂ ਬਾਰੇ ਕੀ ਕਹੋਗੇ?
ਦੇਖੋ ਜੀ, ਗੱਲ ਏਦਾਂ ਹੈ ਜੀ ਕਿ ਇਹ ਸਾਂਝਾ ਪ੍ਰੋਗਰਾਮ ਹੈ ਜੀ, ਕਿਸੇ ਦਾ ਵੰਡਿਆ ਪ੍ਰੋਗਰਾਮ ਨਹੀਂ ਹੈ। ਜਿਹੜਾ ਬੰਦਾ ਮੈਲ ਰੱਖਦਾ ਹੈ ਜੀ, ਉਹ ਬੰਦਾ ਪ੍ਰਭੂ ਸ਼੍ਰੀ ਪਾਤਰ, ਅਹ ਜਿਹੜਾ ਪ- ਪ੍ਰ- ਪ੍ਰਮਾਤਮਾ ਦੇ ਪਾਤਰ ਹੈ, ਉਹਨਾਂ ਦੇ ਦੋਸ਼ੀ ਠਹਿਰਾਉਂਦੇ ਨੇ। ਪਹਿਲੀ ਗੱਲ ਕਿਆ ਚੱਕਰ ਹੈ ਜੀ, ਜਿਹੜਾ ਬੰਦਾ ਮਹਿਲ ਦੇ ਮਹਿਲ ਦੇ ਹਿਸਾਬ ਨਾਲ ਚੱਲਦਾ ਹੈ, ਉਹ ਫਿਰ ਮਹਿਲ ਦਾ ਪਾਤਰ ਹੀ ਬਣ ਕੇ ਰਹਿੰਦਾ ਹੈ। ਔਰ ਸਭ ਤੋਂ ਸਪਸ਼ਟ ਗੱਲ ਆਹ ਗੱਲ ਕਹੂੰਗਾ ਕਿ ਜਿੰਨੇ ਵੀ ਆਪਣੇ ਭਾਈਚਾਰਾ ਹੈ, ਉਹਨਾਂ ਨੂੰ ਰਲ ਮਿਲ ਕੇ ਇਕੱਠੇ ਹੋਣ ਦੀ ਇੱਕ ਅਪੀਲ ਕਰੂੰਗਾ ਕਿ ਸਾਰੇ ਰਲ ਮਿਲ ਕੇ ਇਕੱਠੇ ਚੱਲੋ, ਕਿਉਂਕਿ ਛੋਟੀ ਜਿਹੀ ਦੁਨੀਆ, ਛੋਟਾ ਜਿਹਾ ਟਾਈਮ ਹੈ, ਕੋਈ ਪਤਾ ਨਹੀਂ ਕਦ ਮੌਤ ਆ ਜਾਵੇ। ਇਸ ਲਈ ਪ੍ਰਮਾਤਮਾ ਰੱਬ ਰੱਖੇ, ਸੁੱਖ ਸ਼ਾਂਤੀ ਨਾਲ ਆਪਣੀ ਯਾਤਰਾ ਕਰੋ, ਪ੍ਰਭੂ ਸ਼੍ਰੀ ਰਾਮ ਜੀ ਦਾ ਨਾਮ ਲਓ ਔਰ ਰਾਧਾ ਕ੍ਰਿਸ਼ਨ ਦਾ ਨਾਮ ਲਓ ਔਰ ਸ਼ੋਭਾ ਯਾਤਰਾ ਦਾ ਆਨੰਦ ਮਾਣੋ।
ਠੀਕ ਹੈ, ਧੰਨਵਾਦ।
ਜੈ ਸ਼੍ਰੀ ਰਾਮ।
ਨਮਸਕਾਰ ਜੀ।
ਨਮਸਕਾਰ ਜੀ।
ਕੀ ਕਹਿਣਾ ਚਾਹੋਗੇ, ਸ਼ੋਭਾ ਯਾਤਰਾ ਨਿਕਲੀ ਹੈ ਜੀ?
ਸ਼ੋਭਾ ਯਾਤਰਾ ਬਹੁਤ ਖੁਸ਼ੀ ਦੀ ਗੱਲ ਹੈ। ਕੁਰਾਲੀ ਦੇ ਧੰਨ ਭਾਗ ਹੈ ਜੇ ਉਹ ਇਸ ਤਰ੍ਹਾਂ ਦੇ ਧਾਰਮਿਕ ਪ੍ਰੋਗਰਾਮ ਇੱਥੇ ਹੋ ਰਹੇ ਆ। ਅਸੀਂ ਧੰਨਵਾਦ ਕਰਦੇ ਹਾਂ ਸਾਰੀ ਜੋ ਕਮੇਟੀ ਹੈ ਇਹਨਾਂ ਦੀ, ਜਿਨ੍ਹਾਂ ਨੇ ਇੰਨਾ ਉਪਰਾਲਾ ਕਰਕੇ ਇੰਨੀ ਵਧੀਆ ਸ਼ੋਭਾ ਯਾਤਰਾ ਤੇ ਭ- ਭਗਤਾਂ ਨੂੰ, ਸ਼ਰਧਾਲੂਆਂ ਨੂੰ ਪ੍ਰਭੂ ਸ਼੍ਰੀ- ਪ੍ਰਭੂ ਸ਼੍ਰੀ ਸ਼ਿਵ ਸ਼ੰਕਰ ਜੀ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ।
ਲੋਕਾਂ ਵਾਸਤੇ ਕੀ ਸੰਦੇਸ਼ ਹੈ ਲੋਕਾਂ ਵਾਸਤੇ?
ਲੋਕਾਂ ਵਾਸਤੇ ਇਹੀ ਸੰਦੇਸ਼ ਹੈ ਕਿ ਆਪਸ ਵਿੱਚ ਸਾਰੇ ਭਾਈਚਾਰਾ ਬਣਾ ਕੇ ਰੱਖੋ, ਇਸੇ ਤਰ੍ਹਾਂ ਰਲ ਮਿਲ ਕੇ ਸਾਰੇ ਤਿਉਹਾਰ ਮਨਾਓ ਤੇ ਆਪਣੇ ਆਪਣੇ ਗੁਰੂ ਮਹਾਰਾਜ ਦੀ ਸੇਵਾ ਕਰੋ।
ਨਿਕਲੀ ਹੈ ਜੀ।
ਇਹ ਸਾਵਣ ਦੇ ਵਿੱਚ ਜੀ, ਸਾਵਣ ਦੀ ਬਾਰਾਂ ਜੋਤਿਰਲਿੰਗ ਦੀ ਸਥਾਪਨਾ ਹੈ ਜੀ ਸਾਵਣ 'ਚ। ਸ਼੍ਰੀ ਗੌਰੀ ਸ਼ੰਕਰ ਧਾਮ, ਵਾਰਡ ਨੰਬਰ ਚੌਦਾਂ, ਨਜ਼ਦੀਕ ਖਾਟੂ ਵਾਲੇ ਸ਼ਾਮ ਖਾਟੂ ਸ਼ਾਮ ਮੰਦਿਰ।
ਤੇ ਇਹ ਬਾਰਾਂ ਜੋਤੀਲਿੰਗ ਹੈ, ਇਹ ਮਤਲਬ ਇਹਨਾਂ ਦੇ ਨਾਮ ਨੂੰ ਕਿਹਾ ਜੀ ਬਾਰਾਂ ਦੇ?
ਬਾਰਾਂ ਜੋਤਿਰਲਿੰਗ ਹੈ ਵੀਰ ਜੀ, ਜੋ ਜੋ ਪ੍ਰਾਣ ਪ੍ਰਤਿਸ਼ਠਾ ਪਹਿਲਾਂ ਪ੍ਰਮਾਤਮਾ ਦੇ ਆਪ ਸਥਾਪਿਤ ਹੋਏ ਤੇ ਉਹੀ ਜੋਤਿਰਲਿੰਗ ਹੈ ਵੀਰ ਜੀ। ਨਰਮਦੇਸ਼ਵਰ ਸ਼ਿਵਲਿੰਗ ਹੁੰਦੇ ਆ, ਉਹ ਸਥਾਪਿਤ ਹੋ ਰਹੇ ਹੈ ਜੀ ਮੰਦਿਰ ਵਿੱਚ।
ਇਹਨਾਂ ਦੇ ਹੈੱਡਕੁਆਟਰ ਕਿੱਥੇ ਹੈ ਜੀ ਤੇ ਮਤਲਬ ਮੇਨ ਮੰਦਿਰ ਕਿੱਥੇ ਹੈ?
ਮੇਨ ਮੇਨ ਮੰਦਿਰ ਵਿੱਚ ਜੀ ਕੇਦਾਰਨਾਥ, ਅਮਰਨਾਥ, ਸਾਰੀ ਜਗ੍ਹਾ ਤੇ ਸਥਾਪਿਤ, ਅਲੱਗ-ਅਲੱਗ ਜਗ੍ਹਾ ਸਥਾਪਿਤ ਸਾਰੇ ਹਨ।
ਦੋ ਹੈ।
ਬਾਕੀ ਸਾਡੇ ਗੋਪੀ ਵੀਰ ਜੀ ਦੱਸੂਗੇ ਮੇਨ, ਸਾਡੇ ਬੜੇ ਵੀਰ ਜੀ ਹੈ ਸਾਡੇ ਗੋਪੀ ਜੀ ਪ੍ਰਧਾਨ ਸਾਹਿਬ ਰਾਮਲੀਲਾ।